ਵੀਰੇ, ਟਰੈਕਟਰ ਤੁਸੀਂ ਇਸ ਲਾਈਨ 'ਚ ਕੰਮ ਕਰਿਆ।
ਹਾਂਜੀ ਹਾਂਜੀ।
ਜਦੋਂ ਤੁਸੀਂ ਇਹ ਲਾਈਨ ਨੂੰ ਛੱਡਿਆ, ਉਦੋਂ ਜੇ ਫਾਰਮ ਟਰੈਕ, ਉਹ ਸੌਰੀ, ਫਾਰਮ ਟਰੈਕ ਲਾ ਲਓ ਜਾਂ ਜਿਹੜਾ ਮਰਜ਼ੀ ਬ੍ਰਾਂਡ ਲਾ ਲਓ, 4x4 tractor ਆਉਣ ਲੱਗ ਗਏ ਸੀ।
ਦੇਖੋ, 2014-15 ਚ ਅਸੀਂ ਪਿਛਲੀ ਵੀਡੀਓ 'ਚ ਵੀ ਗੱਲ ਕੀਤੀ, ਅਸੀਂ ਬਹੁਤ ਵੇਚੇ ਸੀ। 16-17 ਤੋਂ ਬਾਅਦ ਹੌਲੀ ਹੌਲੀ ਟ੍ਰੈਂਡ ਸ਼ੁਰੂ ਹੋ ਗਿਆ।
ਟ੍ਰੈਂਡ ਸ਼ੁਰੂ ਹੋ ਗਿਆ ਨਾ।
ਦੇਖੋ, ਮੈਂ ਫੇਰ ਅਸੀਂ ਉਹੀ ਗੱਲ ਕਰ ਰਹੇ ਨਾ ਵੀ ਲੋਕਾਂ ਦੀ ਅੱਜ ਦੀ ਡੇਟ 'ਚ ਸੋਚ ਕੀ ਸੀ? ਵੱਡਾ ਟਰੈਕਟਰ ਮਤਲਬ ਵੱਡੀ ਹਾਰਸ Power.
4x4। ਹੂੰ।
ਮਤਲਬ ਜੀ ਮੈਂ ਟਰੈਕਟਰ ਵੱਡਾ ਲੈਣਾ ਹੁਣ 40 ਤੋਂ 45, 45 ਤੋਂ 50, ਪਰ ਉਹਦੀ ਜ਼ਮੀਨ ਦੇ ਨਾਲ ਕਿੰਨੀ ਪਕੜ ਆ, ਉਹ ਸਾਡਾ ਗੈਪ ਸੀ।
ਹੂੰ।
ਮੰਨ ਲਓ ਮੈਂ ਟਰੈਕਟਰ ਵੱਡਾ ਕਰੀ ਗਿਆ, ਪਾਵਰ ਵਧਾਈ ਗਿਆ, ਪਰ ਉਹਦੇ ਟਾਇਰਾਂ ਦਾ ਕੰਟੈਕਟ ਹੀ ਨਹੀਂ ਵਧਾਇਆ, ਤੇ ਉਹ ਕੰਮ ਕਿੱਦਾਂ ਕਰੂਗਾ?
ਹੂੰ। ਹੂੰ। ਹੂੰ।
ਠੀਕ ਹੈ। ਸੋ ਇੰਡੀਆ ਅਸੀਂ ਚਲੋ ਡਿਵੈਲਪ ਕੰਟਰੀਆਂ ਨਾਲੋਂ ਬਹੁਤ ਪਿੱਛੇ ਹੈ, 4x4 ਤੇ ਬਹੁਤ ਪਹਿਲੇ ਦਾ ਹੈ।
ਹੂੰ। ਬਹੁਤ ਪਹਿਲੇ ਦਾ।
ਇੰਡੀਆ ਦੇ ਵਿੱਚ ਵੀ ਤੁਸੀਂ ਦੇਖੋਗੇ ਸਕਾਟਸ 37 ਇੱਕ ਨਾ, ਮੇਰਾ ਖਿਆਲ 1980 ਦੇ ਲਾਗੇ ਛਾਗੇ 4 ਵੀਲ ਬਣ ਗਿਆ ਸੀ। ਮੈਂ ਵੀਡੀਓ ਤੁਹਾਨੂੰ ਭੇਜਾਂ।
1980 ਚ?
ਹਾਂ, ਸਕਾਟ 37, ਮੈਂ ਤੁਹਾਨੂੰ ਵੀਡੀਓ ਦਵਾਂਗਾ ਕਿਤੇ ਬਣਾ ਕੇ, ਹੈ ਨਾ। ਪਰ ਚੱਕਰ ਕੀ ਹੁੰਦਾ ਵੀ ਕੋਈ ਵੀ ਚੀਜ਼ ਜਿਹੜੀ ਸਮੇਂ ਤੋਂ ਪਹਿਲੇ ਆ ਜਾਂਦੀ, ਉਹ ਫੇਲ ਹੋ ਜਾਂਦੀ ਹੈ।
ਹੂੰ। ਹੂੰ।
ਜਿਵੇਂ ਹੁਣ ਜੀਟਰ ਦੀ ਗੱਲ ਕਰ ਲਈਏ, ਠੀਕ ਹੈ, ਜੀਟਰ ਨੇ 1962 ਦਾ ਹੀ ਗੇਅਰਾਂ 'ਚ PTO, double clutch, independent clutch, double distributor, adjustable hook, ਮਤਲਬ ਕੀ ਕੁਛ ਦੇਤਾ, ਪਰ ਉਦੋਂ ਸ਼ਾਇਦ ਲੋੜ ਨਹੀਂ ਸੀ, ਹੈ ਨਾ, ਹੈ ਨਾ।
ਇਹ ਦਿਮਾਗ 'ਚ ਨਹੀਂ ਵੜਦੀ। ਹੂੰ। ਸਮਝ ਹਾਂ,
ਤੇ ਉਹ ਵੀ ਲੋਕਾਂ ਨੇ ਉਦੋਂ
ਉਹ ਗੱਲ ਦਿਮਾਗ 'ਚ ਨਹੀਂ ਵੜੀ।
ਬੜੀ, ਹੈ ਨਾ। ਸੇਮ 4 ਵੀਲ 'ਚ ਕੀ ਹੈਗਾ, ਪਹਿਲੇ ਲੋਕਾਂ ਦੀ ਹੁੰਦੀ ਰਹੀ ਵੀ ਵੱਡਾ ਟਰੈਕਟਰ ਮਤਲਬ ਵੱਡੀ ਹਾਰਸ ਪਾਵਰ, 2 ਵੀਲ, ਹੈ ਨਾ।
ਹੂੰ।
ਜੇ ਮੰਨ ਲਓ ਆਪਾਂ ਹਾਰਸ ਪਾਵਰ ਵਧਾਈ ਜਾਵਾਂਗੇ, ਵਧਾਈ ਜਾਵਾਂਗੇ, ਵਧਾਈ ਜਾਵਾਂਗੇ, ਠੀਕ ਹੈ, ਸੋ ਉਹਦੇ ਟਾਇਰ ਸਲਿੱਪ ਮਾਰੀ ਜਾਣਗੇ।
ਹੂੰ। ਹੂੰ।
ਚਲੋ PTO ਦੀ ਇੱਕ ਐਪਲੀਕੇਸ਼ਨ ਆ, ਮੰਨਦੇ ਉੱਥੇ ਆਪਾਂ ਉਹਦਾ ਪਾਵਰ ਲੈ ਸਕਦੇ ਹੈ ਨਾ, PTO ਤੇ ਲੈ ਸਕਦੇ ਹੈ ਨਾ।
ਜ਼ੋਰ, ਹਾਂ, ਲੈ ਸਕਦੇ ਹਾਂ। ਹੂੰ।
ਪਰ ਜੇ ਟਰੈਕਸ਼ਨ ਕਿਹੜੀ ਆ, ਹੱਲਾਂ, ਸੁਹਾਗਾ, ਰੇਜਰ, ਈਵਨ ਟਰੋਲੀ, ਤਵੀਆਂ, ਹੈ ਨਾ, ਇਹ ਸਾਰੀ ਤੇ ਟਾਇਰਾਂ ਨੇ ਖਿੱਚਣਾ ਨਾ।
ਉੱਥੇ ਉੱਥੇ ਟਾਇਰ ਕੰਮ ਆਉਣੇ।
ਉੱਥੇ ਪਾਵਰ ਜੇ ਵਧਾ ਵੀ ਲਵਾਂਗੇ ਤਾਂ ਕੋਈ ਫਾਇਦਾ ਨਹੀਂ, ਉਹ ਤੇਲ ਦੀ ਵੇਸਟੇਜ ਹੀ ਹੈ ਨਾ, ਹਨਾ। ਸੋ ਫਿਰ 4 ਵੀਲ ਕਨਸੈਪਟ ਆਇਆ। ਪਰ 4 ਵੀਲ ਮੈਂ ਅੱਜ ਕੈਮਰੇ ਤੇ ਕਹਿ ਰਿਹਾ, ਜਿੰਨੀ ਐਸਕੋਰਟਸ ਨੇ, ਕਿਉਂਕਿ ਮੈਂ 4 ਵੀਲ ਜਦੋਂ ਬਣਿਆ ਉਹਦਾ ਟੀਮ ਲੀਡਰ ਸੀ, ਹੈ ਨਾ।
ਹੂੰ। ਹੂੰ। ਹੂੰ।
ਇਹਦੀ ਅਸੀਂ ਪ੍ਰਮੋਸ਼ਨ ਪਤਾ ਕਿੱਦਾਂ ਕੀਤੀ 4 ਵੀਲ 'ਚ? ਦੇਖੋ, ਕਈ ਵਾਰ ਕੀ ਹੁੰਦਾ ਨਾ, ਲੋਕਾਂ ਨੂੰ, ਸਾਡੇ ਕਿਸਾਨ ਭਰਾ ਨੂੰ ਬਹੁਤ ਸਿੰਪਲ ਭਾਸ਼ਾ 'ਚ ਸਮਝਾਉਣਾ ਪੈਂਦਾ।
ਹੂੰ। ਸਿੱਧੀ।
ਅਸੀਂ ਆਂਧਰਾ ਤੋਂ ਸ਼ੁਰੂ ਹੋ ਕੇ ਪੰਜਾਬ, ਹਰਿਆਣਾ, ਯੂਪੀ, ਰਾਜਸਥਾਨ 'ਚ ਨਾ ਬਹੁਤ ਸਾਰੇ ਨਾ ਵੱਡੇ ਲੈਵਲ ਦੇ ਉਹ ਕੀਤੇ ਸੀ
ਹੂੰ। ਸੈਮੀਨਾਰ, ਇਵੈਂਟ, ਹਾਂ।
ਇਵੈਂਟਸ। ਪਹਿਲੇ ਆਪਣੀ ਟੀਮ ਵਾਸਤੇ ਕੀਤੇ, ਫਿਰ ਟੀਮ ਨੂੰ ਲੈ ਕੇ ਕਸਟਮਰ ਵਾਸਤੇ, ਉੱਥੇ ਵੀ ਸਿਲੈਕਟਡ ਕਸਟਮਰ, ਸਾਰੇ ਨਹੀਂ, ਠੀਕ ਹੈ।
ਹੂੰ।
ਉੱਥੇ ਅਸੀਂ ਕੀ ਕਰਦੇ ਸੀ, 4 ਵੀਲ ਡਰਾਈਵ ਟਰੈਕਟਰ ਲੈ ਲੈਂਦੇ ਸੀਗੇ 50 ਹਾਰਸ ਪਾਵਰ ਦਾ, ਇੱਕ 60 65 ਹਾਰਸ ਪਾਵਰ ਦਾ ਆਪਣਾ ਹੀ ਟਰੈਕਟਰ ਲੈ ਲੈਂਦੇ ਸੀ 2 ਵੀਲ।
ਹੂੰ। ਹੂੰ। 2 ਵੀਲ।
ਉਦੋਂ 60 65 ਹਾਰਸ ਪਾਵਰ 2 ਵੀਲ ਤੇ 50 ਹਾਰਸ ਪਾਵਰ 4 ਵੀਲ ਦੀ ਪ੍ਰਾਈਸਿੰਗ ਬਰਾਬਰ ਹੁੰਦੀ ਰਹੀ।
ਹੂੰ।
ਅੱਛਾ, ਪ੍ਰਾਈਸ ਬਰਾਬਰ ਸੀ।
60 65 ਹਾਰਸ ਪਾਵਰ 2 ਵੀਲ ਤੇ 50 ਹਾਰਸ ਪਾਵਰ 4 ਵੀਲ ਦੀ ਬਰਾਬਰ ਪ੍ਰਾਈਸ ਸੀ।
ਹੂੰ ਹੂੰ
ਅਸੀਂ ਕਹਿ ਲਓ ਵੀ ਪ੍ਰਾਈਸ ਇਦਾਂ ਸੈੱਟ ਹੈਗੀ। ਅਸੀਂ ਲੋਕਾਂ ਨੂੰ ਕਲੀਅਰ ਮੈਸੇਜ ਦਿੰਦੇ ਸੀ ਵੀ ਰਾਜਸਥਾਨ 'ਚ ਵੀ ਨਾ ਸੈਂਡੀ ਸੋਇਲ ਬਹੁਤ ਹੈ, ਟਰੈਕਟਰ ਸਲਿੱਪ ਬਹੁਤ ਮਾਰਦਾ ਉੱਥੇ, ਚੁੰਝੂ ਬੋਲਦੇ ਜਿਹਨੂੰ, ਚੀਜ਼ਲ ਪਲਾਉ, ਤੋਤੇ ਕਹਿੰਦੇ ਆ, ਹਨਾ।
ਹੂੰ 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 ਤੋਤੇ ਤੋਤੇ, ਹਾਂ।
ਦੂਸਰੇ ਫਿਰ ਡਿਸਕ ਪਲਾਉ ਚੱਲਦੇ ਆ, ਐਮਬੀ ਪਲਾਉ ਚੱਲਦੇ ਨਾ ਉੱਥੇ, ਈਵਨ ਮਹਾਰਾਸ਼ਟਰ ਵੀ, ਤੇ ਟਰੈਕਸ਼ਨ ਵਾਲੇ ਜ਼ਿਆਦਾ ਕੰਮ ਹੈ।
ਹੂੰ ਹੂੰ ਹੂੰ
ਤੇ ਅਸੀਂ ਜਦੋਂ ਤੁਸੀਂ ਸਿੱਧਾ ਕਿਸੇ ਨੂੰ ਕਹਿ ਦਿੰਦੇ, ਗੱਲਾਂ 'ਚ ਨਹੀਂ ਕੋਈ ਯਾਰ ਮੰਨਦਾ ਹੁੰਦਾ। ਅੱਜ ਅਸੀਂ ਪੀਟੀਓ ਟਰਾਲੀ ਬਣਾਈ 100 ਵਾਰ, ਜਦੋਂ ਤੱਕ ਚੱਲਦੀ ਨਾ ਦਿਖੇ ਲੋਕ ਨਹੀਂ ਮੰਨਦੇ।
ਹੂੰ ਨਹੀਂ ਮੰਨਦੇ।
ਅਸੀਂ ਉੱਥੇ ਲੋਕ ਇਕੱਠੇ ਕਰ ਲੈਣੇ, ਵੱਡੇ ਫਾਰਮਰ, ਥੋੜੇ ਸੇਲਜ਼ਮੈਨ। ਅਸੀਂ ਇੱਕ 60 ਹਾਰਸ ਪਾਵਰ ਜਾਂ 65 ਹਾਰਸ ਪਾਵਰ, ਇੱਕ 4 ਵੀਲ, ਉਹਦੇ 'ਚ ਤਵੀਆਂ ਪਾ ਲੈਣੀਆਂ, ਖੋਲ ਲੀਆਂ, ਇੱਕ ਪਹਿਲਾਂ ਲਾਓ ਪਾ ਲਓ ਜੀ, ਲਿਫਟ ਵਾਲਾ ਕਨੈਕਸ਼ਨ ਵੀ ਕੱਟਤਾ।
ਹੂੰ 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 ਹੂੰ
ਹੁਣ ਜਿੱਥੋਂ ਜਾ ਕੇ ਉਹ ਰੁਕ ਜਾਂਦਾ ਸੀ, ਸਲਿੱਪ ਹੀ ਮਾਰੀ ਜਾਂਦਾ ਹੈਗਾ, ਤੁਰਦਾ ਹੀ ਨਹੀਂ ਹੈ। ਜੇ ਤੁਰਦਾ ਸੀਗਾ ਤਾਂ ਇੱਕ ਚੱਕਰ ਲਾਉਣ ਨੂੰ ਕਿੰਨਾ ਟਾਈਮ ਲਿਆ ਔਰ ਕਿੰਨਾ ਡੀਜ਼ਲ ਲੱਗਿਆ, ਉਹ ਸਾਰਾ ਕੁਝ ਨਾਲ ਹੁੰਦਾ ਰਿਹਾ, ਠੀਕ ਹੈ।
ਹੂੰ ਹੂੰ
ਔਰ ਨਾਲ ਹੀ ਆਪਾਂ ਸੇਮ ਪੈਰਲਲ ਹੀ 4 ਵੀਲ ਚਲਾਉਂਦੇ ਸੀ।
ਹੂੰ
4 ਵੀਲ ਦਾ ਲੈਂਦੇ ਸਭ ਤੋਂ ਪਹਿਲੇ ਲੋਕਾਂ ਨੂੰ ਇਹ ਲੱਗਦਾ ਸੀਗਾ ਵੱਡਾ ਟਰੈਕਟਰ ਹੈ, ਮਤਲਬ ਟਾਇਰ ਦੇਖ ਕੇ ਜੀ ਬਹੁਤ ਵੱਡਾ ਹੈ ਜੀ, ਇਹ ਤੇਲ ਬਹੁਤ ਖਾਏਗਾ, ਇਹ ਮੁੜੇਗਾ ਨਹੀਂ, ਠੀਕ ਹੈ, ਇਹ ਟਾਇਰ ਘਸਾਊਗਾ, ਇਹਦੀ ਰਿਪੇਅਰ ਔਖੀ ਹੋਏਗੀ, ਹੈ ਨਾ।
ਹਾਂ ਹਾਂ ਹੂੰ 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 ਹੂੰ
ਇਹ ਬਹੁਤ ਸਾਰੇ ਹੁੰਦੇ ਨਾ। ਮੈਂ ਕਹਿੰਦਾ ਵੀ ਜਿੰਨਾ 4 ਵੀਲ ਸੌਖਾ ਮੁੜਦਾ, ਖੇਤ ਦੇ ਵਿੱਚ ਆਮ ਟਰੈਕਟਰ ਬ੍ਰੇਕ ਮਾਰ ਕੇ ਮੁੜਦਾ, ਇਹਨੂੰ ਜ਼ਰੂਰਤ ਹੀ ਨਹੀਂ ਹੁੰਦੀ, ਹੈ ਨਾ।
ਹੂੰ ਹਾਂ, ਇਹਦੀ ਬ੍ਰੇਕ ਲਾਉਣੀ ਨਹੀਂ ਪੈਂਦੀ।
ਸੋ ਠੀਕ ਹੈ, ਥੋੜੇ ਅਗਲੇ ਟਾਇਰ ਘਸਦੇ ਆ ਇਹਦੇ ਜ਼ਿਆਦਾ, ਪਰ ਜੇ ਆਪਾਂ ਉਹਦੀ ਡੀਜ਼ਲ ਦੀ ਗੱਲ ਕਰਾਂਗੇ, 4 ਵੀਲ ਜਦੋਂ ਤੁਸੀਂ ਕੋਈ ਵੀ ਕੰਮ ਕਰਦੇ ਹੋ ਨਾ, 2 ਵੀਲ ਦੇ ਨਾਲੋਂ ਕੰਮ ਦੇ ਹਿਸਾਬ ਨਾਲ ਡੀਜ਼ਲ ਘੱਟ ਖਾਂਦਾ, ਟਰੈਕਸ਼ਨ ਵਾਲਿਆਂ ਤੇ, ਖਿੱਚਣ ਵਾਲਿਆਂ ਤੇ, ਹੈ ਨਾ।
ਹੂੰ ਹੂੰ ਓਕੇ, ਖਿੱਚਣ ਵਾਲਿਆਂ ਦੀ।
ਸੋ ਈਵਨ ਜਿੱਦਾਂ ਕੰਪਿਊਟਰ ਕਰਾਹਾ ਮਾਰਨਾ, 4 ਜਦੋਂ ਇੱਕ ਵਾਰ ਬਕਟ ਜ਼ਿਆਦਾ ਭਰ ਜਾਂਦੀ ਹੈ, ਸਲਿੱਪ ਮਾਰਨ ਲੱਗ ਪੈਂਦਾ।
ਹੂੰ ਹੂੰ
ਫਿਰ ਤੁਸੀਂ ਜਦੋਂ ਮੈਨੂਅਲੀ ਚੱਕਦੇ ਆ, ਫਿਰ ਉੱਥੇ ਦੋ ਵਾਰ ਲਿਆਉਣਾ ਪੈਂਦਾ ਤੁਹਾਨੂੰ, ਫਿਰ ਵੀ ਉਹ ਗੱਲ ਬਣਦੀ ਨਹੀਂ ਹੈ।
ਹੂੰ ਲਿਆਉਣਾ ਪੈਂਦਾ, ਬਣਦੀ ਨਹੀਂ। ਹਾਂ।
ਜਿੱਥੇ ਇੱਕ ਵਾਰ ਬਕਟ ਰੁੱਕ ਕੇ ਚੱਕ ਕੇ ਕੀਤੀ ਹੋਈ, ਉਹ ਗੱਲ ਬਣਦੀ ਨਹੀਂ ਹੈ।
ਹੂੰ ਬਣਦੀ ਨਹੀਂ।
4 ਵੀਲ ਹੋਏਗਾ, ਚਲੋ ਠੀਕ ਹੈ, ਤੁਸੀਂ ਗੇਅਰ ਛੋਟਾ ਕਰ ਲਓ, ਔਰ 4 ਵੀਲ ਦਾ ਕਰਾਹਾ ਲੱਗਿਆ ਦੇਖਿਓ ਤੇ 2 ਵੀਲ ਦਾ ਲੱਗਿਆ। ਸੋ ਕੀ ਹੁੰਦਾ ਨਾ, ਇਹ ਲੋਕਾਂ ਤੱਕ ਚੀਜ਼ਾਂ ਪਹੁੰਚੀਆਂ ਨਹੀਂ ਸੀ। ਜਦੋਂ ਤੁਸੀਂ ਲੋਕਾਂ ਨੂੰ ਇਹ ਦਿਖਾਇਆ, ਫਿਰ ਇੱਕ ਨੇ ਲੈ ਲਿਆ, ਉਹਨੇ ਦੱਸਿਆ ਵੀ ਫਾਇਦਾ ਹੈ, ਫਿਰ ਹੌਲੀ ਹੌਲੀ ਲੋਕਾਂ ਦੀ ਸਮਝ 'ਚ ਆ ਗਿਆ ਵੀ 4 ਵੀਲ ਵਧੀਆ ਹੈ, ਤੇਲ ਘੱਟ ਖਾਂਦਾ ਹੈ ਵਿਦ ਰਿਸਪੈਕਟ ਟੂ ਕੰਮ, ਠੀਕ ਹੈ।
ਹੂੰ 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 ਹੂੰ
ਰੋਡ ਤੇ ਥੋੜਾ ਜਿਹਾ ਵੱਧ ਖਾਂਦਾ, ਪਰ ਉਹ ਜਦੋਂ ਓਵਰ ਅਸੀਂ ਰੋਡ ਤੇ ਚਲਾਣਾ ਹੀ ਨਹੀਂ ਹੈ ਨਾ, ਔਰ ਖੇਤਾਂ 'ਚ ਹੀ ਚਲਾਣਾ ਹੈ ਨਾ।
ਰੋਡ ਤੇ ਚਲਾਉਣੇ ਨੇ, ਆਪਾਂ ਤਾਂ ਖੇਤ 'ਚ ਚਲਾਉਣਾ।
ਬਸ ਹੁਣ 4 ਵੀਲ ਦੇ ਪ੍ਰੀਕਿਊਸ਼ਨ ਹੈਗੇ ਜਿਹਦੇ ਆਪਾਂ ਗੱਲ ਕਰਨੀ ਹੈ। ਪਹਿਲਾ ਤੇ ਇਹ ਹੈਗਾ ਵੀ ਇਹਦਾ ਜਿਹੜਾ ਨਾ 4 ਵੀਲ ਵਾਲਾ ਗੇਅਰ ਹੈ, ਉਹ ਰੋਡ ਤੇ ਨਹੀਂ ਲੱਗਣਾ ਚਾਹੀਦਾ।
ਹੂੰ ਜਮਾ ਹੀ ਨਹੀਂ।
ਨਹੀਂ, ਜਮਾ ਨਹੀਂ। ਮੰਨ ਲਓ ਹੁਣ ਤੁਸੀਂ ਰੋਡ ਤੇ ਇੱਕ ਫਲਾਈਓਵਰ ਚੜ੍ਹਨਾ ਹੈ, ਫਿਰ ਤਾਂ ਜ਼ਰੂਰਤ ਪੈ ਸਕਦੀ ਨਾ ਟਰਾਲੀ ਨੂੰ।
ਹੂੰ ਹੂੰ
ਮੰਨ ਲਓ ਤੁਸੀਂ ਖੇਤ 'ਚੋਂ ਰੋਡ ਨੂੰ ਚੜ੍ਹ ਰਹੇ ਹੋ, ਅੱਧਾ ਟਾਇਰ ਕੱਚੇ 'ਚ, ਅੱਧਾ ਪੱਕੇ 'ਚ।
ਹੂੰ
ਸੋ ਇਹਦਾ ਮਤਲਬ ਇਹ ਕਈ ਵਾਰ ਡੈਫੀਨੇਸ਼ਨ ਗਲਤ ਹੋ ਜਾਂਦੀ ਹੈ। ਇਹਦੀ ਡੈਫੀਨੇਸ਼ਨ ਇਹ ਕਹਿਣੀ ਵੀ ਜਦੋਂ ਤੁਹਾਡਾ ਟਰੈਕਟਰ
ਹੂੰ ਕਿਤੇ ਜ਼ੋਰ ਦਾ ਕੰਮ ਆ।
12 ਤੇ ਨਹੀਂ ਨਹੀਂ 12 ਕਿਲੋਮੀਟਰ ਤੋਂ ਉੱਪਰ ਦੀ ਸਪੀਡ ਹੈ ਜਿੱਥੇ, ਉਸ ਤੋਂ ਬਾਅਦ 4 ਵੀਲ ਨਹੀਂ ਹੋਣਾ ਚਾਹੀਦਾ, ਇਦਾਂ ਕਹਿ ਦਿਓ।
ਹੂੰ ਹੂੰ ਉਸ ਤੋਂ ਬਾਅਦ ਫੋਰ ਵੀਲਰ।
ਜੇ ਮੈਂ ਸਿੱਧਾ ਕਹਦਾ ਵੀ ਰੋਡ ਤੇ ਹੁਣ ਕਈ ਵਾਰ ਫਲਾਈਓਵਰ ਤੇ ਚੜ੍ਹਨਾ ਪੈ ਜਾਂਦਾ, ਠੀਕ ਹੈ।
ਹੂੰ
ਸੋ ਫੋਰਨ ਦੇ ਵਿੱਚ ਇਹ ਟੈਕਨੀਕਸ ਹੈ, ਜਿੱਦਾਂ ਹੀ 15 ਕਿਲੋਮੀਟਰ ਤੋਂ ਉੱਪਰ ਟਰੈਕਟਰ ਜਾਂਦਾ ਹੈ, ਉਹ ਆਪਣੇ ਆਪ ਡਿਸਇੰਗੇਜ ਹੋ ਜਾਂਦਾ।
ਹੂੰ
ਮੰਨ ਲਓ ਕੋਈ, ਹਾਂ, ਆਪੇ ਹੋ ਜਾਂਦਾ।
ਅੱਛਾ, ਆਪੇ ਹੋ ਜਾਂਦਾ।
ਉਹਦੇ 'ਚ ਕੀ ਹੁੰਦਾ, ਕਈ ਵਾਰ ਸਾਡੇ ਖੇਤ 'ਚੋਂ ਕਸਟਮਰ ਜਾਂਦੇ ਜਾਂਦੇ 4 ਵੀਲ ਕੱਢਣਾ ਭੁੱਲ ਜਾਂਦੇ ਆ। ਸੋ ਇਹਦੀ ਅਗਲਾ ਚੱਕਾ ਪਿਛਲੇ ਨਾਲੋਂ ਤੇਜ਼ ਘੁੰਮਦਾ, ਠੀਕ ਹੈ।
ਭੁੱਲ ਜਾਂਦੇ ਆ। ਹੂੰ
ਫਿਰ ਜਿੱਦਾਂ ਜਿੱਦਾਂ ਇਹਦੀ ਸਪੀਡ ਵਧੇ ਜਾਏਗੀ, ਉਹ ਪਰਸੈਂਟੇਜ ਵੱਧਦੀ ਜਾਣੀ ਹੈ। ਪਰਸੈਂਟੇਜ ਉਨੀ ਹੈ ਪਰ ਫਿਗਰ ਵੱਧਦੀ ਜਾਣੀ ਹੈ।
ਨਹੀਂ, ਜਿਵੇਂ ਤੁਸੀਂ, ਸੌਰੀ, ਅਗਲਾ ਚੱਕਾ ਜ਼ਿਆਦਾ ਘੁੰਮਦਾ।
ਹਾਂ,
ਮੈਨੂੰ ਤਾਂ ਮੇਰੇ ਦਿਮਾਗ 'ਚ ਤਾਂ ਐ, ਜਾਂ ਸਾਰੇ ਜ਼ਿਮੀਂਦਾਰ ਵੀਰਾਂ ਦੇ ਪਤਾ ਨਹੀਂ ਹੋਏਗਾ ਕਿ ਨਹੀਂ, ਵੀ ਇਹਦੇ ਤੇ ਇਹਦੇ ਚੱਕਰ ਸੇਮ ਹੁੰਦੇ ਆ, ਇਹ ਛੋਟਾ ਕਰਕੇ ਜ਼ਿਆਦਾ ਘਸਦਾ।
ਨਹੀਂ ਹੁੰਦੇ ਨਾ। ਨਹੀਂ ਨਹੀਂ, ਚੱਕਰ ਤਾਂ ਜ਼ਿਆਦਾ ਹੁੰਦੇ ਆ, ਘਸਾਈ ਵਾਲੀ ਗੱਲ ਨਹੀਂ ਕਰ ਰਹੇ ਆ, ਸਲਿੱਪ ਰੇਸ਼ੋ ਦੀ ਗੱਲ ਕਰ ਰਹੇ ਹਾਂ ਵੀ ਅਗਲੇ ਟਾਇਰ ਦੀ ਜਿਹੜੀ ਸਪੀਡ ਹੈ ਉਹ ਪਿਛਲੇ ਦੇ ਨਾਲੋਂ ਜ਼ਿਆਦਾ ਚਾਹੀਦੀ।
ਹੂੰ
ਮੰਨ ਲਓ ਜੇ ਪਿੱਛੇ ਵਾਲੇ ਦੀ ਸਪੀਡ 10 ਕਿਲੋਮੀਟਰ ਹੈ ਤੇ ਅੱਗੇ ਵਾਲੇ ਦੀ 10 ਕਿਲੋਮੀਟਰ ਦੇ ਨਾਲੋਂ ਕੁਝ ਪਰਸੈਂਟ, ਨਹੀਂ ਸਵਾ ਉਹਦਾ ਲਾ ਲਓ, ਅਸੀਂ 3 ਤੋਂ 5% ਰੱਖਦੇ ਹਾਂ, 5% ਉਹਦੀ ਜ਼ਿਆਦਾ ਹੁੰਦੀ ਹੈ ਨਾ, ਉਹ ਹੋਣੀ ਚਾਹੀਦੀ ਹੈ।
ਹੂੰ 10.25 ਲਾ ਲਓ। ਹੂੰ ਹੂੰ
ਪਰ ਜਦੋਂ ਜਦੋਂ ਇਹ ਤੇਜ਼ ਹੋ ਜਾਂਦਾ, ਠੀਕ ਹੈ, ਜਦੋਂ ਰੋਡ ਤੇ ਇੱਕ ਲਾਵਾਂਗੇ ਤੇ ਇੱਕ ਤੇ ਇਹਦੇ ਟਾਇਰ ਜ਼ਿਆਦਾ ਘਸਣਗੇ, ਕਿਉਂਕਿ ਖੇਤ 'ਚ ਇਹਨੇ ਸਲਿੱਪ ਮਾਰ ਜਾਣਾ, ਕੱਚੇ 'ਚ, ਰੋਡ ਤੇ ਸਲਿੱਪ ਨਹੀਂ ਮਾਰਨਾ, ਗੁੱਡੀ ਘਸਦੀ ਆਊਗੀ।
ਹੂੰ ਹੂੰ ਹੂੰ
ਫਿਰ ਕੀ ਹੋਏਗਾ, ਜਦੋਂ ਇਹ ਹੋਰ ਜ਼ਿਆਦਾ ਸਪੀਡ ਨਾਲ ਹੋ ਗਿਆ, ਠੀਕ ਹੈ, ਤੇ ਇਹਦਾ ਜਿਹੜੀ ਪਰਸੈਂਟੇਜ ਉਹੀ ਰਹਿਣੀ ਹੈ, ਪਰ ਉਹ ਫਿਗਰ ਵੱਧ ਜਾਣੀ ਜਦੋਂ 30-40 ਕਿਲੋਮੀਟਰ ਦੀ ਸਪੀਡ ਨਾਲ ਆਇਆ, ਤੇ ਇਹਦੇ ਤੇ ਨਾ ਹਮਿੰਗ ਨੋਇਜ਼ ਆਣੀ ਸ਼ੁਰੂ ਹੋ ਜਾਂਦੀ, ਗਰਾਰੀਆਂ ਤੇ ਲੋੜ ਹੁੰਦਾ ਗੂੰ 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 ਕਰਦੀਆਂ ਰਹਿੰਦੀਆਂ, ਹੈ ਨਾ।
ਹੂੰ ਹੂੰ ਹੂੰ
ਪਰ ਜਦੋਂ ਫੋਰਨ ਦੇ ਵਿੱਚ ਇਹ ਟਰੈਕਟਰ ਹੈ, ਇਹ 15 ਕਿਲੋਮੀਟਰ ਤੋਂ ਬਾਅਦ ਆਟੋ ਡਿਸਇੰਗੇਜ ਆਪੇ ਹੋ ਜਾਂਦਾ।
ਆਪੇ ਹੀ ਹੋ ਜਾਂਦਾ।
ਪਰ ਅਸੀਂ ਇਹ ਕਹਿੰਦੇ ਆ ਵੀ ਜਦੋਂ ਟਰੈਕਟਰ ਤੁਹਾਡਾ ਰੋਡ ਤੇ ਆ ਜਾਂਦਾ ਜਾਂ ਦੂਸਰੇ ਗੇਅਰ ਤੋਂ ਉੱਪਰ, ਈਵਨ ਖੇਤ 'ਚ ਵੀ ਕਈ ਵਾਰ ਲੋਕ ਤੀਸਰੇ 'ਚ ਸੁਹਾਗਾ ਮਾਰੀ ਜਾਂਦੇ ਆ, ਠੀਕ ਹੈ, ਉਦੋਂ ਇਹਦਾ ਗੇਅਰ ਕੱਢਣਾ ਚਾਹੀਦਾ, ਉਦੋਂ ਇਹ ਟੂ ਵੀਲ 'ਚ ਚੱਲਣਾ ਚਾਹੀਦਾ।
ਹੂੰ ਮਾਰੀ ਜਾਂਦੇ ਆ। ਹੂੰ ਵੀ ਜ਼ਿਆਦਾ ਸਪੀਡ ਤੇ ਨਹੀਂ ਲਾਉਣਾ।
ਮਤਲਬ 12 ਦੂਸਰੇ ਤੋਂ ਪਹਿਲੀ ਗੱਲ ਤਾਂ ਸਾਡੀ ਕੋਈ ਇਦਾਂ ਦੀ ਐਪਲੀਕੇਸ਼ਨ ਹੀ ਨਹੀਂ ਹੈਗੀ ਜਿੱਥੇ ਤੇਜ਼ 'ਚ ਸਾਨੂੰ 4 ਵੀਲ ਦੀ ਜ਼ਰੂਰਤ ਹੋਵੇ।
ਹੂੰ ਸਹੀ ਗੱਲ ਆ।
ਹੈ ਜ਼ਰੂਰਤ 4 ਵੀਲ ਦੀ? ਤਾਂ ਜ਼ਰੂਰਤ ਉੱਥੇ ਹੀ ਹੈ, ਪੈਲੀ ਵਾਹੁੰਦੇ ਤਾਂ ਜ਼ਰੂਰਤ ਹੈ, ਖੇਤ ਚੋਂ ਟਰਾਲੀ ਕੱਢਦੇ ਤਾਂ ਜ਼ਰੂਰਤ ਹੈ। ਸਪੀਡ ਹੀ 10-12 ਕਿਲੋਮੀਟਰ ਦੇ ਲਾਗੇ ਛਾਗੇ ਰਹਿੰਦੀ ਹੈ ਖੇਤ ਦੇ ਵਿੱਚ। ਅਸੀਂ ਬੰਨ ਜਿੱਦਾਂ ਇਹਦੇ 'ਚ, ਚਲੋ ਬਾਅਦ 'ਚ ਕਰਦੇ, ਇੱਕ ਪ੍ਰਾਇਮਰੀ ਇੰਪਲੀਮੈਂਟ ਹੁੰਦਾ, ਇੱਕ ਸੈਕੰਡਰੀ ਇੰਪਲੀਮੈਂਟ ਹੁੰਦਾ, ਹੈ ਨਾ।
ਹੂੰ
ਤੇ ਦੂਸਰਾ ਇਹਦੇ 'ਚ ਇਹ ਹੈ ਕਿ ਰੋਡ ਤੇ ਜਦੋਂ ਅਸੀਂ ਜਾਣਾ, ਉਹਦਾ ਗੇਅਰ ਕੱਢਣਾ ਚਾਹੀਦਾ, ਪਹਿਲੀ ਚੀਜ਼, ਠੀਕ ਹੈ।
ਹੂੰ
ਦੂਸਰਾ ਇਹ ਹੈ ਵੀ ਜਦੋਂ ਵੀ ਅਸੀਂ ਫਿਊਚਰ 'ਚ ਕਦੀ ਟਾਇਰ ਚੇਂਜ ਕਰਨੇ ਆ, ਉਹ ਸੇਮ ਬ੍ਰਾਂਡ ਦੇ ਔਰ ਸੇਮ ਸਾਈਜ਼ ਦੇ ਹੋਣੇ ਚਾਹੀਦੇ।
ਹੂੰ
ਮਤਲਬ ਸਾਈਜ਼ ਤੇ ਸੇਮ ਹੋਣਾ ਹੀ ਚਾਹੀਦਾ, ਬ੍ਰਾਂਡ ਵੀ ਸੇਮ ਹੋਣਾ ਚਾਹੀਦਾ, ਸੇਮ ਹੋਣਾ ਚਾਹੀਦਾ।
ਬ੍ਰਾਂਡ ਵੀ ਸੇਮ ਹੈ। ਵਜ੍ਹਾ?
ਵਜ੍ਹਾ ਉਹਦੀ ਇਹ ਹੈ ਵੀ ਜੇ ਤੁਸੀਂ ਕਹੋਗੇ ਨਾ ਵੀ MRF 14-9 ਦਾ ਟਾਇਰ ਹੈ ਤੇ ਗੁੱਡੀਅਰ 14-9 ਦਾ, ਇਹਨਾਂ ਦੇ ਰੋਲਿੰਗ ਰੇਡੀਅਸ ਦੇ ਵਿੱਚ ਵੀ 5-7 mm ਦਾ ਫਰਕ ਹੁੰਦਾ।
ਹੂੰ ਓਕੇ, ਤੇ ਉਹਦੇ ਨਾਲ ਫਰਕ ਪੈ ਜਾਂਦਾ ਇਹਦੇ।
ਦੇਖੋ, ਮੈਂ ਤੁਹਾਨੂੰ ਕਹਾਂ ਵੀ ਮੈਂ 3 ਤੋਂ 5% ਦਾ ਰੇਸ਼ੋ ਦਾ ਫਰਕ ਰੱਖਦਾ, ਠੀਕ ਹੈ।
ਹੂੰ
ਪਿੱਛੇ ਮੇਰਾ ਹੈਗਾ MRF ਦੋਨੋਂ ਹੁਣ।
ਹੂੰ
ਜ਼ਰੂਰੀ ਨਹੀਂ ਹੈ, ਜਦੋਂ ਕੰਪਨੀ ਤੋਂ ਵੀ ਟਾਇਰ ਆਉਂਦੇ ਅਸੀਂ ਡਿਸਾਈਡ ਕਰਦੇ ਆ, ਕਈ ਵਾਰ ਸਾਨੂੰ ਪਿੱਛੇ MRF ਆਣੇ ਪੈਂਦੇ, ਅੱਗੇ ਅਪੋਲੋ ਦੇ ਪਏ, ਪਰ ਚਲੋ ਕੋਸ਼ਿਸ਼ ਹੁੰਦੀ ਸੇਮ ਬ੍ਰਾਂਡ ਦੇ ਹੋਣ।
ਹੂੰ
ਸੋ ਜੇ ਕੰਪਨੀ ਤੋਂ ਆਏ ਤਾਂ ਮਤਲਬ ਠੀਕ ਹੈ, ਕਈ ਵਾਰ ਡਿਪੂ ਚੋਂ ਵੀ ਚੇਂਜ ਹੋ ਜਾਂਦਾ। ਹੁਣ ਪਿੱਛੇ MRF, ਅੱਗੇ ਵੀ MRF ਹੈ।
ਹੂੰ
ਹੁਣ ਕੀ ਕੀਤਾ ਮੈਂ, MRF ਦੀ ਥਾਂ ਤੇ ਗੁੱਡੀਅਰ ਪਾਤਾ।
ਹੂੰ
ਗੁੱਡੀਅਰ ਦਾ ਜਿਹੜਾ ਰੋਲਿੰਗ ਰੇਡੀਅਸ ਆ ਉਹ ਥੋੜਾ ਜਿਹਾ ਘੱਟ ਹੈ, MRF ਦਾ ਉਹਦੇ ਨਾਲ ਜ਼ਿਆਦਾ।
ਹੂੰ
ਜਾਂ MRF ਦੀ ਥਾਂ ਤੇ ਮੈਂ ਪਿੱਛੇ MRF ਤੋਂ ਗੁੱਡੀਅਰ ਪਾਤਾ, ਅੱਗੇ MRF ਤੋਂ ਅਪੋਲੋ ਪਾਤਾ, ਇਹਦਾ ਵਾਧਾ ਉਹਦਾ ਘੱਟ ਹੈ।
ਹੂੰ
ਇਹ ਮਤਲਬ ਇਹ ਜਾਂ ਹਨਾ ਨਹੀਂ, ਦੋਨਾਂ ਦੇ ਵੱਧ ਗਏ ਜਾਂ ਦੋਨਾਂ ਦੇ ਘੱਟ ਗਏ, ਉਲਟਾ ਹੋ ਜਾਣਾ।
ਵੀ ਪੂਰਾ ਹਿਸਾਬ ਕਿਤਾਬ ਤੁਸੀਂ।
ਉਹਦੀ ਜਿਹੜੀ ਸਲਿੱਪ ਰੇਸ਼ੋ ਹੈ ਜਾਂ ਤਾਂ ਵੱਧ ਜਾਏਗੀ ਜਾਂ, ਕਿਉਂਕਿ ਫਰਕ ਇੰਨਾ ਹੈ ਨਾ।
ਹੂੰ
ਸੋ ਜਾਂ ਤੇ ਟਾਇਰ ਕਾਮਨ ਹੋਵੇ, ਜੇ MRF ਤੋਂ MRF ਆ ਗਏ ਤੇ ਠੀਕ ਰਹਿਣਾ ਸੇਮ, ਜੇ MRF ਤੋਂ ਅਪੋਲੋ ਪਾਤਾ ਜਾਂ ਉਹ ਸਾਨੂੰ ਉਹ ਡਾਟਾ ਦਿੰਦੀਆਂ ਟਰੈਕਟਰ ਕੰਪਨੀਆਂ ਨੂੰ ਕਿ ਸਾਡਾ ਇਹਦਾ ਰੋਲਿੰਗ ਰੇਡੀਅਸ ਕੋਈ ਫਰਮੇ ਦਾ ਫਰਕ ਹੈ।
ਹੂੰ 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 ਹੂੰ
ਵੈਸੇ ਤਾਂ ਪ੍ਰੈਕਟੀਕਲੀ ਸੇਮ ਹੋਣਾ ਚਾਹੀਦਾ, ਉਹ ਬਹੁਤ ਮਾਈਨਰ ਹੁੰਦਾ।
ਹੂੰ
ਟੂ ਵੀਲ 'ਚ ਕੋਈ ਫਰਕ ਨਹੀਂ ਪੈਂਦਾ, ਫੋਰ ਵੀਲ ਦੇ ਵਿੱਚ ਜਿਹੜੀ ਉਹਦੀ ਰੇਸ਼ੋ ਬਹੁਤ ਛੋਟੀ, ਉਹ ਫਰਕ ਆ ਜਾਂਦਾ। ਸੋ ਸਾਈਜ਼ ਜਿਹੜਾ ਟਾਇਰਾਂ ਦਾ ਉਹ ਬਹੁਤ ਮੈਟਰ ਕਰਦਾ।
ਬਹੁਤ ਮੈਟਰ ਕਰਦਾ। ਹੂੰ ਹੂੰ
ਤੀਸਰੀ ਚੀਜ਼ ਫਿਰ ਕੀ ਹੈ, ਸਾਡੇ ਐਕਚੁਅਲੀ ਕੀ ਹੈ ਨਾ, ਇਹਦੇ ਵਿੱਚ ਇਹ ਐਕਸਲ ਦਾ ਤੁਸੀਂ ਗਰਾਊਂਡ ਕਲੀਅਰੈਂਸ ਦੇਖੋਗੇ ਤਾਂ ਪਿੱਛੇ ਵਾਲੇ ਨਾਲੋਂ ਇਹ ਨੀਵਾਂ ਹੈ।
ਅੱਗੋਂ ਹਾਂ ਟਰੈਕਟਰ।
ਫਾਰਮ ਟਰੈਕ ਤੇ ਵੈਸੇ ਹੀ ਨੀਵਾਂ ਹੈ, ਪਰ ਆਮ ਆਮ ਟਰੈਕਟਰ ਨਾਲ ਵੀ ਦੇਖੋਗੇ ਪਿੱਛੇ ਵਾਲੇ ਨਾਲੋਂ ਇਹਦੀ ਸੈਂਟਰ ਲਾਈਨ ਤੋਂ ਇਹ ਨੀਵਾਂ ਹੈ।
ਇਹ ਤਾਂ ਹੈ ਹੀ ਮਸਾਂ ਸਵਾ ਕੁ ਗਿੱਠ ਹੀ ਉੱਚਾ ਮੈਨੂੰ ਲੱਗਦਾ ਹਨਾ।
ਹਾਂ, ਚਲੋ ਉਹ ਬਾਅਦ ਚ ਗੱਲ ਕਰਦੇ ਆ।
ਇਹ ਕਿਉਂ ਇੰਨਾ ਨੀਵਾਂ ਕਿਉਂ ਆ?
ਹੁਣ ਜਦੋਂ ਇਹ ਐਕਸਲ ਅਗਲਾ ਪਿਛਲੇ ਨਾਲੋਂ ਨੀਵਾਂ ਹੁੰਦਾ ਹੈ ਤੇ ਪਾਣੀ ਦੇ ਚਾਂਸਸ ਇਹਦੇ 'ਚ ਜ਼ਿਆਦਾ ਹੁੰਦੇ ਆ।
ਜ਼ਿਆਦੇ ਆ।
ਹੁਣ ਅਸੀਂ ਇੱਕ ਨਾਲੇ ਦੇ ਵਿੱਚ ਲੈ ਗਏ, ਸਾਨੂੰ ਟੈਂਡੈਂਸੀ ਆ, ਅਸੀਂ ਸਾਰੀ ਉਮਰ ਟੂ ਵੀਲ ਡਰਾਈਵ ਟਰੈਕਟਰ ਚਲਾਏ, ਅਸੀਂ ਕੱਦੂ ਕਰਦੇ ਆ ਜਾਂ ਕਿਤੇ ਦਰਿਆ ਚੋਂ ਟੱਪਿਆ, ਸਾਡਾ ਇੱਥੇ ਤੱਕ ਰਹਿੰਦਾ ਹੈ, ਠੀਕ ਹੈ।
ਹੂੰ ਹੂੰ
ਸਾਡਾ ਜਿਹੜਾ ਬਰੀਥਿੰਗ ਪੁਆਇੰਟ ਆ ਉੱਪਰ ਹੈ। ਸਾਨੂੰ ਅੱਜ ਤੱਕ ਇਹੀ ਹੋਇਆ ਵੀ ਇੰਨੇ ਕੁ ਪਾਣੀ ਚੋਂ ਮੈਂ ਟਰੈਕਟਰ ਕੱਢਿਆ ਤੇ ਪਾਣੀ ਨਹੀਂ ਪਿਆ, ਪਰ ਜਦੋਂ ਮੈਂ ਫੋਰ ਵੀਲ ਲੈ ਲਿਆ, ਉਹਦਾ ਜਿਹੜਾ ਅਗਲਾ ਹਿੱਸਾ ਉਹ ਨੀਵਾਂ ਹੁੰਦਾ, ਉਹਦੇ 'ਚ ਪਾਣੀ ਪੈ ਜਾਂਦਾ।
ਕੱਢਿਆ, ਹਾਂ। ਹੂੰ
ਇਹ ਚੀਜ਼ ਦਾ ਸਾਨੂੰ ਪਤਾ ਨਹੀਂ ਹੁੰਦਾ ਕਿਉਂਕਿ ਕਸਟਮਰ ਦਾ ਇਹ ਹੈ ਵੀ ਯਾਰ ਪਿਆ ਨਹੀਂ ਹੈ ਨਾ।
ਹੂੰ ਹੂੰ
ਫਿਰ ਜਦੋਂ ਪਾਣੀ ਚੱਲਦਾ ਚੱਲਦਾ ਚੱਲਦਾ, ਉਹ ਫਿਰ ਅੰਦਰ ਵਾਇਰਿੰਗ ਸ਼ੈਰਿੰਗ ਸਾਰੇ ਖਰਾਬ ਹੋ ਜਾਂਦੇ ਆ।
ਸਭ ਕੁਝ ਚੱਕ ਦਿੰਦਾ ਫਟੇ।
ਜਦੋਂ ਫਿਰ ਖੁੱਲਦਾ ਉਦੋਂ ਪੈਸੇ ਬੜੇ ਲਗਾਉਂਦਾ ਫਿਰ। ਇਹ ਦੂਸਰਾ ਕੀ ਹੈ, ਤੇ ਮਾਰਕੀਟ ਦੇ ਵਿੱਚ ਪਾਰਟ 4 ਵੀਲ ਦੇ ਐਜ਼ ਕੰਪੇਅਰ ਟੂ 2 ਵੀਲ ਨਾਲੋਂ ਘੱਟ ਹੁੰਦੇ ਆ।
ਹੂੰ
ਬਸ ਇਹ ਪ੍ਰੀਕਾਸ਼ਨ ਆ ਵੀ ਅਗਲੇ ਐਕਸਲਾਂ ਨੂੰ 100 ਵਾਰ ਕੰਪਨੀਆਂ ਕਹਿੰਦੀਆਂ ਵੀ ਚਲੋ ਸੀਲਡ ਆ, ਫਿਰ ਵੀ ਆਪਾਂ ਪ੍ਰੀਕਾਸ਼ਨ ਦੇਖਣੇ ਆ ਵੀ ਜਿੱਥੋਂ ਤੇਲ ਪਾਉਂਦੇ ਆ ਉਹ ਤੇਲ ਦਾ ਕੈਪ ਢਿੱਲਾ ਰਹਿ ਗਿਆ, ਬਰੀਥਿੰਗ ਪੁਆਇੰਟ ਆ ਜਿੱਥੋਂ ਹਵਾ ਆਣੀ ਹੁੰਦੀ ਹੈ ਵੈਂਟੀਲੇਸ਼ਨ ਵਾਸਤੇ, ਉਹ ਧਿਆਨ ਰੱਖਣਾ।
ਹੂੰ ਹੂੰ ਥੋੜਾ ਧਿਆਨ ਰੱਖ ਕੇ ਇਹਨੂੰ ਚਲਾਉਣਾ ਪੈਣਾ।
ਬਸ ਇਹੀ ਚੀਜ਼ਾਂ ਫੋਰ ਵੀਲ ਸਲਿੱਪ ਰੇਸ਼ੋ ਦੇਖਣੀ ਆਪਾਂ, ਔਰ ਪੱਕੇ ਦੇ ਉੱਤੇ ਸਾਡਾ ਗੇਅਰ ਨਾ ਲੱਗੇ, ਠੀਕ ਹੈ, ਔਰ ਤੇਲ ਪਾਣੀ ਦਾ ਚੈੱਕ ਹੁੰਦਾ ਰਹੇ, ਬਸ ਹੋਰ ਕੋਈ ਗੱਲ ਨਹੀਂ।
ਹੂੰ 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 ਇਹ ਤੁਸੀਂ ਇਹ ਕਿੰਨਾ ਮਾਡਲ ਹੈ ਤੁਹਾਡਾ ਹੀ ਹੈ ਨਾ?
ਇਹ 14 ਮਾਡਲ
14 ਦੇ ਵਿੱਚ ਵੀ ਬਹੁਤ ਘੱਟ ਸੀ ਆਮ ਜ਼ਿਮੀਂਦਾਰਾਂ ਨਾਲੋਂ, ਘੱਟ ਕੇ ਮੈਨੂੰ ਲੱਗਦਾ 14
ਆਮ ਨਹੀਂ, 14 ਤੋਂ ਲੈ ਕੇ 16 ਤੱਕ ਅਸੀਂ 500 ਟਰੈਕਟਰ
ਸੇਲ ਕੀਤਾ
ਨਾਰਥ 'ਚ 500-600 ਵੇਚਿਆ ਸੀ, ਜਾਂ ਉਦੋਂ ਬਾਕੀ ਬਹੁਤ ਘੱਟ ਵਿਕਦੇ ਰਹੇ ਜੀ।
ਨਾਰਥ 'ਚ।
ਚਲੋ ਕੁਝ ਰੀਜ਼ਨਾਂ ਕਰਕੇ ਉਹਦੇ 'ਚ ਕੁਝ ਕੰਪਨੀ ਦੀ ਸਾਡੀ ਪਾਲਿਸੀ 'ਚ ਕੁਝ ਸੀ, ਫਿਰ ਇੱਕਦਮ ਰੁਕ ਗਿਆ, ਫਿਰ ਇੱਕਦਮ ਰੁਕ
ਹੂੰ ਫਿਰ ਇੱਕਦਮ ਰੁਕ ਗਿਆ। ਹੁਣ ਤਾਂ ਮੈਂ ਕਹਿੰਦਾ 4x4 ਹੁਣ ਤਾਂ ਟੂ ਵੀਲ ਕੋਈ ਲੈਂਦਾ ਹੀ ਨਹੀਂ।
ਆਮ ਹੀ ਮਤਲਬ ਵੱਡੇ ਜ਼ਿਮੀਂਦਾਰ ਜਿਹੜੇ 25 ਤੋਂ ਕਿੱਲੇ ਵਾਲੇ ਆ ਨਾ, ਉਹ
ਹੂੰ ਨਹੀਂ, ਆਪਣੇ ਤਾਂ ਮੈਂ ਐਵੇਂ ਤੁਹਾਨੂੰ ਕਹਾਂ, ਜਿੰਨੇ ਕੁ ਮੈਂ ਦੇਖ ਰਿਹਾ ਹੁੰਦਾ ਸਾਰੇ 4x4 ਹੀ ਲਈ, ਬਹੁਤ ਜ਼ਿਆਦੇ।
ਬਹੁਤ ਲੈ ਲੱਗ ਪਏ। ਦੇਖੋ ਫਰਕ ਤਾਂ 1.5-2 ਲੱਖ ਦਾ ਹੈਗਾ, ਫਿਰ ਉਹ ਬੰਦੇ ਦੀ ਟੈਨਸ਼ਨ ਖਤਮ। ਤੁਸੀਂ ਉਨੀ ਦੇਖੋ ਫੋਰ ਵੀਲ ਦਾ ਫਾਇਦਾ ਇਹ ਹੈ, ਜਿਹੜੀ ਤੁਸੀਂ ਇੱਕ ਵਾਰ ਚ ਜੁਤਾਈ ਕਰਨੀ ਵਾਲੀ ਇੱਕੋ ਵਾਰ, ਮਤਲਬ ਦੋ ਵਾਰ ਚ ਕਰਨੀ ਟੂ ਵੀਲ ਨੇ, ਉਹ ਫੋਰ ਵੀਲ ਚ ਇੱਕੋ ਵਾਰ ਨਾ ਕਰ ਲੈਂਦਾ।
ਉਹ ਇੱਕੋ ਵਾਰੀ 'ਚ।
ਚਿੱਕੜ ਚ ਚਲਾਉਣ ਚ, ਮਤਲਬ ਕੱਦੂ ਜਿਹਨੂੰ ਆਪਾਂ ਕਹਿੰਦੇ, ਬਹੁਤ ਸੌਖਾ ਹੈ, ਠੀਕ ਹੈ, ਕੋਈ ਟੈਨਸ਼ਨ ਨਹੀਂ ਵੀ ਉੱਚੀ ਨੀਵੀਂ ਥਾਂ ਤੋਂ ਟਪਾਉਣਾ, ਬੇਫਿਕਰਾ ਟੱਪ ਜਾਣਾ, ਹੈ ਨਾ।
ਹੂੰ ਹੂੰ
ਸੋ ਜੋ ਦੇਖੋ ਪੰਜਾਬ ਦੇ ਵਿੱਚ, ਈਵਨ ਪੰਜਾਬ ਕੀ ਇੰਡੀਅਨ ਨੂੰ, ਇੰਡੀਆ ਦੀ ਗੱਲ ਕਰੋਗੇ ਤਾਂ ਪੰਜਾਬ ਵਾਲੇ ਮੂਵਰ ਹੈ ਸਭ ਤੋਂ ਪਹਿਲੇ, ਹੈ ਨਾ।
ਹੂੰ
ਸੋ ਜਦੋਂ ਕਿਸੇ ਵੀ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਇਹਦੀ ਵੈਲਥ, ਅੱਜ ਪੀਟੀਓ ਟਰੋਲੀ ਦੀ ਆਪਾਂ ਗੱਲ ਕਰਦੇ ਹਾਂ, ਲੋਕਾਂ ਨੂੰ ਕਲੀਅਰ ਹੋ ਗਿਆ, ਲੱਖ ਲੱਖ ਰੁਪਇਆ ਵੀ ਮਹਿੰਗੀ ਨਹੀਂ ਹੈਗੀ ਵੈਸੇ ਤਾਂ, ਠੀਕ ਹੈ।
ਹੂੰ ਹੂੰ
ਬ੍ਰਾਂਡ ਨਾਲ ਕੰਪੇਅਰ ਕਰੋਗੇ ਤਾਂ ਸਿਰਫ 50-60 ਹਜ਼ਾਰ ਦਾ ਫਰਕ ਹੈ, ਪੁਰਾਣੀ ਚ ਲੱਖ ਸਵਾ ਲੱਖ ਦਾ ਆਉਂਦਾ। ਜਦੋਂ ਲੋਕਾਂ ਨੂੰ ਪਤਾ ਲੱਗ ਗਿਆ ਵੀ ਯਾਰ ਚਾਰਾਂ ਪੰਜਾਂ ਟਰੈਕਟਰਾਂ ਦਾ ਇਕੱਲਾ ਹੀ ਕੰਮ ਕਰੀ ਜਾਂਦਾ, ਤਾਂ ਲੋਕ ਤਾਂ 5 ਲੱਖ ਵੀ ਖਰਚਣਗੇ, ਹੈ ਨਾ।
ਖਰਚਣਗੇ।
ਸੋ ਐਡੀ ਕੋਈ ਗੱਲ ਨਹੀਂ ਹੈ। So this is for the four wheel drive, ਹੈ ਨਾ।
ਇੱਕ ਚੀਜ਼ ਹੋਰ ਦੱਸਿਓ ਤੁਸੀਂ, ਜਦੋਂ ਤੁਸੀਂ ਸੀਗੇ ਕੰਪਨੀ, ਜਦੋਂ CRD ਦੇ ਟੈਸਟਿੰਗ ਹੋਣ ਲੱਗ ਗਈ ਸੀ ਕਿ ਨਹੀਂ?
ਨਹੀਂ, ਉਹ ਤਾਂ ਬਹੁਤ ਪਹਿਲੇ ਦੀ ਹੋਣ ਲੱਗ ਪਈ CRD ਤੇ। ਦੇਖੋ ਕਿਉਂ CRD ਆਇਆ, ਕਿਉਂ ਹਨਾ ਤੁਹਾਡਾ ਕੁਐਸਚਨ।
ਤੁਸੀਂ ਦੇਖੇ ਸੀਗੇ? ਆਇਆ ਕਿਉਂ, ਉਹ ਵੀ ਦੱਸ ਦਿਓ।
ਦੇਖੋ CRD ਕਿਉਂ ਆਇਆ?
ਹਰ ਨਾ ਗੌਰਮੈਂਟ ਦੇ ਪੋਲਿਊਸ਼ਨ ਨੋਰਮ ਹੁੰਦੇ ਆ। ਬਹੁਤ ਸਾਰੀਆਂ ਸਰਕਾਰਾਂ ਦਾ ਐਗਰੀ ਦੇ ਨਾਲ ਕੋਈ ਪੋਲਿਊਸ਼ਨ ਨੋਰਮ ਨਹੀਂ ਹੈ।
ਐਗਰੀ ਦੇ ਨਾਲ ਕੋਈ ਨਹੀਂ।
ਮਤਲਬ ਟਰੈਕਟਰ ਜਿਹੜਾ ਹੈਗਾ ਉਹਦੇ ਵਾਸਤੇ ਕੋਈ ਪੋਲਿਊਸ਼ਨ ਨੋਰਮ ਨਹੀਂ। ਬਹੁਤ ਸਾਰੀਆਂ ਕੰਟਰੀਜ਼ ਹੈ, ਬਹੁਤ ਸਾਰੀਆਂ ਕੰਟਰੀਆਂ ਦੇ ਵਿੱਚ ਹੈ। ਠੀਕ ਹੈ, ਜਿੱਥੇ ਪੋਲਿਊਸ਼ਨ ਨੋਰਮ ਟਰੈਕਟਰ ਕੰਪਨੀਆਂ ਤੇ ਨਹੀਂ ਹੈਗੇ, ਉਹ ਦੇਖੀ ਕਿਤੇ ਮੁੱਦਾ ਨਾ ਕਰ ਲੇ ਉਹਦੇ।
ਬੜਾ ਥੱਲੇ ਲਾ ਲਿਆ ਨੇ।
ਨਹੀਂ, ਕੋਈ ਨਹੀਂ, PTO ਲੱਗੀ ਦੀ, ਉਹਨੂੰ ਕੁਝ ਨਹੀਂ ਹੋਣਾ, ਹਨਾ।
ਚੱਲੀ ਜਾਂਦੇ।
ਬਾ ਕਰ ਲਓ, ਹੁਣ ਚੱਲੀ ਜਾਂਦਾ ਨਾ, ਹਨਾ। ਉਹਦੇ ਵਿੱਚ ਇਹ ਹੈ ਵੀ ਇੰਡੀਆ ਦੇ ਵਿੱਚ ਤੁਸੀਂ ਦੇਖੋਗੇ ਟਰੈਕਟਰ ਦੇ ਉੱਤੇ ਜਿਵੇਂ BS3 ਦੇਖਦੇ ਹੋ, ਟ੍ਰੈਮ 3, ਟ੍ਰੈਮ 4, BS6 ਇਦਾਂ ਆ ਗਏ ਨਾ। ਟਰੈਕਟਰ ਦੇ ਉੱਤੇ ਪਹਿਲੇ ਟ੍ਰੈਮ 3 ਆਇਆ ਸੀ, ਫਿਰ 3, ਹਾਂ, BS3A।
ਟ੍ਰੈਮ 3।
ਇਹ ਮੇਰੇ ਖਿਆਲ ਉਹਦੀ ਨੋਰਮ ਦੀ ਕੈਟਾਗਰੀ ਹੈ।
ਮਤਲਬ ਇਹ ਮਾੜਾ ਜਿਹਾ ਦੱਸ ਦਿਓ। ਓਕੇ।
ਠੀਕ ਹੈ, ਉਹ ਖਾਂ ਰੋਕ ਲਾ, ਬਾਅਦ ਚ ਬਣਾਉਂਦੇ ਆ, ਹਨਾ। ਉਹਦੇ ਚ ਵੀ ਇੰਡੀਆ ਦੀ ਸਰਕਾਰ
ਨਹੀਂ, ਉਹ ਆਪਦੇ ਵੱਲੋਂ ਬਣਾ ਰਿਹਾ, ਦੇਖੋ ਸਹੀ, ਸਾਈਡ ਤੇ ਫੋਨ ਲੈ ਕੇ ਲੱਗਾ ਆ। ਹਾਂਜੀ।
ਠੀਕ ਹੈ, ਉਹਦੇ ਵਿੱਚ ਇਹ ਹੈ, ਦੋ ਤਰ੍ਹਾਂ ਦੇ ਆ। ਤੁਸੀਂ ਦੇਖੋਗੇ ਇੰਡੀਆ ਦੇ ਵਿੱਚ ਇੱਕ ਟਰੈਕਟਰ ਨੂੰ CRD ਨਹੀਂ ਹੈਗਾ, ਦੂਸਰੇ ਨੂੰ ਹੈਗਾ। ਇੱਕ ਨੂੰ ਟਰਬੋ ਸੀ ਪਹਿਲੇ ਪਹਿਲੇ ਇਨੀਸ਼ੀਅਲੀ, ਜਦੋਂ 2010 ਚ ਆਏਗੇ, ਉਹਦੇ ਚ ਹੈਗਾ ਟ੍ਰੈਮ 3A। ਉਹਦੇ ਚ ਸਰਕਾਰ ਨੇ ਕੈਟਾਗਰੀ ਕਰਤੀ ਦੀ ਵੀ ਜਿਹੜਾ 50 ਹਾਰਸ ਪਾਵਰ ਦਾ ਟਰੈਕਟਰ, 50 ਨਹੀਂ, 49.99 ਉਹਦੇ ਤੋਂ ਥੱਲੇ ਦਾ ਟਰੈਕਟਰ ਹੈ ਤੇ ਉਹਦੇ ਪੋਲਿਊਸ਼ਨ ਨੋਰਮ ਥੋੜੇ ਨਰਮ ਹੈ। ਜਿਹੜਾ 49.99 ਤੋਂ ਉੱਪਰ ਹੈ, ਜਿੱਦਾਂ ਹੀ 50 ਲਿਖਿਆ ਆ ਜਾਂਦਾ, ਤੇ ਉਹਦੇ ਪੋਲਿਊਸ਼ਨ ਨੋਰਮ ਥੋੜੇ ਜੇ ਸਖਤ ਹੈ। ਹੁਣ ਤੁਸੀਂ ਕਹੋਗੇ ਐਦਾਂ ਕਿਉਂ? ਹਰ ਇੱਕ ਚੀਜ਼ ਬੰਦਾ ਸੋਚਦਾ, ਸਰਕਾਰ ਇਹ ਸੋਚਦੀ ਹੈ ਵੀ ਛੋਟਾ ਜ਼ਿਮੀਦਾਰ ਛੋਟਾ ਟਰੈਕਟਰ ਲੈਂਦਾ ਹੈ। ਜੇ ਪੋਲਿਊਸ਼ਨ ਨੋਰਮ CRD ਹੋਇਆ, ਸਖਤ ਹੋਏ, ਤੇ ਉਹ ਐਂਡ ਆਫ ਦਾ ਡੇ ਕੰਪਨੀਆਂ ਨੇ ਕੋਲੋਂ ਥੋੜਾ ਪੈਸੇ ਖਰਚਣੇ ਆ, ਕੰਪਨੀਆਂ ਨੇ ਤਾਂ ਐਂਡ ਕੰਜ਼ਿਊਮਰ ਤੋਂ ਲੈਣੇ ਆ। ਸੋ ਐਂਡ ਕੰਜ਼ਿਊਮਰ ਕੌਣ ਆ? ਕਿਸਾਨ। ਸੋ ਸਰਕਾਰ ਸੋਚਦੀ ਵੀ ਛੋਟਾ ਜ਼ਿਮੀਦਾਰ ਛੋਟਾ ਟਰੈਕਟਰ ਲੈਂਦਾ ਤਾਂ ਉਹ ਮਹਿੰਗਾ ਨਹੀਂ ਹੋਣਾ ਚਾਹੀਦਾ, ਇਸ ਕਰਕੇ ਉਹਨੂੰ ਥੋੜੀ ਜੀ ਪੋਲਿਊਸ਼ਨ ਨੋਰਮਾਂ 'ਚ ਨਰਮੀ ਦਿੱਤੀ ਹੋਈ ਹੈ।
ਨਰਮੀ।
ਠੀਕ ਹੈ, ਹੁਣ ਜਿਹੜਾ ਇਹ ਚੱਲਦਾ ਪਿਆ ਸਾਡਾ, ਉਹਦੇ ਵਿੱਚ ਇਹ ਹੈ ਵੀ ਜਿੱਦਾਂ ਹੀ ਤੁਸੀਂ 50 ਹਾਰਸ ਪਾਵਰ ਤੋਂ ਉੱਪਰ ਜਾਂਦੇ ਹੋ ਤੇ ਤੁਹਾਨੂੰ CRD ਹਜੇ ਤੱਕ ਲਗਾਉਣਾ ਪੈਂਦਾ। ਮੈਂ ਇਹ ਨਹੀਂ ਕਹਿੰਦਾ ਰਹੇਗਾ। ਉਸ ਤੋਂ ਬਾਅਦ ਜਿੱਦਾਂ ਤੁਹਾਡਾ BS3A ਆਇਆ ਸੀ, ਉਦੋਂ ਇਹ ਆਇਆ ਸੀਗਾ ਵੀ ਜੇ 50 ਹਾਰਸ ਪਾਵਰ ਦਾ ਥੱਲੇ ਟਰੈਕਟਰ ਹੈ ਤੇ ਉਹ ਬਿਨਾਂ ਟਰਬੋ ਤੋਂ ਚੱਲ ਜਾਂਦਾ ਸੀ। ਬਾਅਦ ਵਿੱਚ ਵਾਲਾ ਉੱਪਰ ਵਾਲੇ ਨੂੰ ਟਰਬੋ ਲਾਣਾ ਪੈਂਦਾ ਸੀ।
ਲਾਣਾ ਪੈਂਦਾ ਸੀ।
ਪਰ ਠੀਕ ਹੈ, ਬਹੁਤ ਸਾਰੀਆਂ ਕੰਪਨੀਆਂ ਨੇ ਬਾਅਦ ਵਿੱਚ ਕੀ ਕੀਤਾ, ਇੰਜਨ ਦਾ ਸਾਈਜ਼ ਵੱਡਾ ਕਰਤਾ, ਸੀਸੀ ਵਧਾਤੀ, ਜ਼ਰੂਰਤ ਹੀ ਨਹੀਂ। ਉਨੀ ਸੀਸੀ ਕਿਊਬਿਕ ਕਪੈਸਿਟੀ ਵਧਾਤੀ, ਉਹਦੇ ਨਾਲ ਹੀ ਮੀਟ ਕਰਨਾ ਸ਼ੁਰੂ ਕਰਤਾ। ਫਿਲਹਾਲ CRD ਲਾਣਾ ਪੈਂਦਾ। ਇਨ ਫਿਊਚਰ ਕੋਈ ਹੋਰ ਟੈਕਨੋਲੋਜੀ ਆ ਜੇ। ਦੇਖੋ, ਪੋਲਿਊਸ਼ਨ ਨੋਰਮ ਕੀ ਹੈ? ਸਰਕਾਰ ਇਹ ਕਹਿੰਦੀ ਹੈ ਕਾਲਾ ਧੂੰਆਂ ਨਿਕਲ ਰਿਹਾ ਦਾ ਮਤਲਬ ਇਹ ਨਹੀਂ ਹੈ ਜਿਵੇਂ ਹੁਣ ਕੁਝ ਵੀ ਨਹੀਂ ਨਿਕਲ ਰਿਹਾ, ਐਗਜ਼ੌਸਟ ਗੈਸ ਤੇ ਨਿਕਲ ਰਹੀ ਹੈ।
ਗੈਸ ਤਾਂ ਨਿਕਲ
ਠੀਕ ਹੈ, ਉਹਦਾ ਰੰਗ ਭਾਵੇਂ ਕਿਹੜਾ ਵੀ ਹੈ, ਉਹਦੇ ਵਿੱਚ ਕਾਰਬਨ ਮੋਨੋਆਕਸਾਈਡ ਕਿੰਨੀ ਹੈ, ਕਾਰਬਨ ਡਾਈਆਕਸਾਈਡ ਕਿੰਨੀ ਹੈ, ਹੀ ਮਤਲਬ ਐਗਜ਼ੈਕਟ ਮੈਨੂੰ ਵੀ ਨਹੀਂ ਪਤਾ ਕਿੰਨੀਆਂ ਗੈਸਾਂ, ਤੁਹਾਨੂੰ ਮੈਂ ਡਾਟਾ ਦੇ ਕੇ ਦੱਸ ਸਕਦਾ। ਉਹਦੀ ਪਰਸੈਂਟੇਜ ਕੀ ਹੈ, ਪਲੱਸ ਨੋਇਸ ਲੈਵਲ ਕੀ ਹੈ। ਠੀਕ ਹੈ, ਉਹ ਉਹਨਾਂ ਚੀਜ਼ਾਂ ਨੂੰ ਮਿਲਾ ਕੇ ਉਹ ਪੋਲਿਊਸ਼ਨ ਨੋਰਮ ਹੁੰਦੇ ਆ ਵੀ ਇਹਦੇ ਵਿੱਚ ਇੰਨੇ ਹੋਣੇ ਚਾਹੀਦੇ, ਇਹਦੇ ਵਿੱਚ ਇੰਨੇ ਹੋਣੇ ਚਾਹੀਦੇ ਆ। ਠੀਕ ਹੈ, ਹੁਣ ਜਿਹੜੇ 50 ਤੋਂ ਉੱਪਰ ਵਾਲੇ ਆ, ਉਹ CRDI ਹੀ ਮੈਚ ਕਰ ਰਿਹਾ, ਨਹੀਂ ਤਾਂ ਨਹੀਂ। ਹੁਣ CRD ਦੇਖੋ, ਦੋ ਚੀਜ਼ਾਂ ਉਹਦੇ 'ਚ, ਉਹ ਨਾ ਸਾਰਾ ਕੰਪਿਊਟਰਾਈਜ਼ ਸਿਸਟਮ ਹੈ, ਠੀਕ ਹੈ। ਜਿੱਦਾਂ ਸਾਡੇ ਇਹਦੇ ਵਿੱਚ ਮੈਨੂਅਲ ਹੀ ਹੈ, ਠੀਕ ਹੈ। ਜਦੋਂ ਆਪਾਂ ਕਰਨਾ ਹੈ, ਜਿੰਨੀ ਇਹਦੀ ਕਪੈਸਿਟੀ ਤੇਲ ਦੀ ਦੇ ਤੀ, ਦੇ ਤੀ, ਉਸ ਤੋਂ ਬਾਅਦ ਜਦੋਂ ਲੋਡ ਵੱਧਦਾ ਘਟਦਾ ਆ, ਤੁਸੀਂ ਜਨਰੇਟਰ ਤੇ ਲਾ ਦਿਓ, ਇੱਕ ਮੋਟਰ ਚਲਾਓਗੇ 3 ਲੀਟਰ ਖਾਂਦਾ, ਦੋ ਚਲਾ ਦੋਗੇ ਉੱਥੇ 6 ਹੋ ਜਾਂਦਾ। ਅਸੀਂ ਹੱਥ ਤੇ ਲਾਇਆ ਨਹੀਂ। ਇਹਦੇ 'ਚ ਗਵਰਨਰ ਦੇ RPM ਜਦੋਂ ਪਲੱਸ ਮਾਈਨਸ ਹੁੰਦੇ, ਉਹਦਾ ਗਵਰਨਰ ਵੇਟ ਕਰ ਦਿੰਦਾ ਹਨਾ।
ਸਾਰਾ ਕੁਝ
ਪਰ ਉਹਦੇ ਵਿੱਚ ਵੀ ਉਹਨਾਂ ਕਹੋ ਰੁਕ ਜਾ 2 ਮਿੰਟ ਯਾਰ, ਹੈਲੋ, ਉਹਨੂੰ ਕਹੇ ਰੁਕ ਜਾ।
ਜਾਂ ਉਹਨੂੰ ਰੋਕਿਆ।
ਰੋਕਿਆ, ਰੁਕ ਜਾ, ਉਹਨੂੰ ਕਹ ਸਾਰੀਆਂ ਵੱਟਾਂ ਕਰ ਦੇਣੇ, ਮੁੜ ਕੇ ਝੋਨਾ ਕਿੱਦਾਂ ਲਾਣਾ? ਰੋਕ ਦੇ ਉਹਨੂੰ, ਕਹ ਉੱਥੇ ਰੁਕ ਜਾ, ਬੰਦ ਕਰ ਉਹਨੂੰ, ਹੈਨਾ। ਸੋ ਉਹਦੇ ਵਿੱਚ ਇਹ ਹੈ ਵੀ ਉਹਦੀ ਨਾ ਐਕੂਰੇਸੀ ਬਹੁਤ ਹੈ। ਜਿੱਦਾਂ ਸਾਡਾ ਟਰੈਕਟਰ ਦਾ ਜਿਹੜਾ ਗਵਰਨਰ ਹੈ, ਇਹ ਵੇਟ ਉਹਨੂੰ ਲੋਡ ਨੂੰ ਸੈਂਸ ਕਰਨ ਨੂੰ ਟਾਈਮ ਲਗਾਉਂਦਾ। ਜਦੋਂ ਗਵਰਨਰ ਦੇ ਵਿੱਚ ਗੈਪ ਮਤਲਬ ਘਸ ਗਿਆ ਥੋੜ੍ਹਾ, ਹੋਰ ਦਿੱਕਤ ਆਉਂਦੀ ਹੈ। CID ਕੀ ਬਹੁਤ ਐਡਵਾਂਸ ਹੈ, ਇਹ ਲੋਡ ਨੂੰ ਸਾਰਾ ਕੁਝ ਕੰਪਿਊਟਰ ਨਾਲ ਹੈ ਵੀ ਇੰਨੇ ਦਾ ਲੋਡ ਆਇਆ, ਇੰਨੇ RPM drop ਹੋਏ। ਦੇਖੋ ਹੁੰਦਾ ਕੀ ਹੈ, ਤੁਹਾਡਾ ਗਵਰਨਰ ਕਿੱਦਾਂ ਕੰਮ ਕਰਦਾ? ਤੁਸੀਂ 1000 RPM ਦੇ ਤੇ ਇੱਥੇ, ਤੁਸੀਂ ਕੁਝ ਨਹੀਂ ਕੀਤਾ, ਟਰੈਕਟਰ ਲੀਟਰ ਤੇਲ ਖਾਊਗਾ। 1000 RPM ਤੇ ਟਰੈਕਟਰ ਖੜ੍ਹਾ ਹੋ ਜਾਣਾ, ਲੀਟਰ ਖਾਊਗਾ। ਤੁਸੀਂ 1000 RPM ਤੇ ਲੋਡ ਪਾ ਦਿਓ, 2 ਵੀ ਹੋ ਜਾਂਦਾ, 3 ਤੇ ਵੀ ਆ ਜਾਂਦਾ ਕਈ ਵਾਰ, ਜਦੋਂ ਇਹਦੇ ਚੱਕਰ ਹੀ ਪੂਰੇ ਤੋੜ ਤੇ। ਇਹ ਕਿੱਦਾਂ ਤੁਸੀਂ ਹੁਣ ਛੇੜਿਆ ਤਾਂ ਹੈ ਨਹੀਂ, ਜਦੋਂ RPM 100 200 ਡਿੱਗਦੇ ਆ, ਡਿੱਗਦੇ ਆ ਤੇ ਇਹਦਾ ਜਿਹੜਾ ਗਵਰਨਰ ਆ, ਫਲਾਈ ਵੇਟ ਹੁੰਦਾ, ਉਹ ਏਦਾਂ ਬੰਦ ਹੁੰਦਾ। ਜੇ ਚੀਜ਼ ਏਦਾਂ ਘੁੰਮਦੀ ਪਈ, ਜਿੱਦਾਂ ਹੀ ਸਲੋ ਹੋਏਗੀ, ਉਹ ਵਾਪਿਸ ਆਂਦਾ। ਜਦੋਂ ਵਾਪਿਸ ਆਂਦਾ, ਉਹਦੇ ਨਾਲ ਤੇਲ ਦੀ ਸਪਲਾਈ ਵਧਾਉਂਦਾ। ਹੁਣ ਉਹ ਵਾਪਿਸ ਆਉਣ ਨੂੰ ਵੀ ਟਾਈਮ ਲੱਗਿਆ, ਉਹਨੂੰ ਸੈਂਸ ਕਰਨ ਨੂੰ ਵੀ ਟਾਈਮ ਲੱਗਿਆ। ਇਹ ਸਾਰਾ ਮਕੈਨੀਕਲ ਹੈ, ਇਹਨੂੰ ਤਾਂਹੀਓ ਕਹਿੰਦੇ ਨੇ ਮਕੈਨੀਕਲ ਗਵਰਨਰ ਹੈ। ਉਹ ਸਾਰਾ ਕੰਪਿਊਟਰਾਈਜ਼ ਗਵਰਨਰ ਹੈ ਨਾ। ਉਹਦੇ 'ਚ ਜਿੱਦਾਂ ਹੀ RPM ਘਟੇ, ਉਹ ਸੈਂਸ ਕਰ ਲੈਂਦਾ ਵੀ 50 ਘਟ ਗਏ, ਇੰਨਾ ਲੋਡ ਆਇਆ, ਇੰਨਾ ਤੇਲ ਵਧਾ ਦਿਓ, 100 ਘਟ ਗਿਆ, ਇੰਨਾ ਆਇਆ, ਇੰਨਾ ਵਧਾ ਦਿਓ, ਫਿਰ ਵੱਧ ਗਏ, ਘਟਾ ਦਿਓ।
ਉਹਨੇ ਐਗਜ਼ੈਕਟ
ਸੋ ਉਹਦੇ 'ਚ ਕੀ ਹੈ, ਉਹ ਕੰਪਿਊਟਰਾਈਜ਼ ਸਿਸਟਮ ਹੈ, ਉਹ ਬਹੁਤ ਜ਼ਿਆਦਾ ਐਡਵਾਂਸ ਹੈ, ਠੀਕ ਹੈ। ਸੇਮ ਟਾਈਮਿੰਗ ਹੀ ਹੈ, ਠੀਕ ਹੈ, ਕਿੰਨੇ ਡਿਗਰੀ ਕਰਨੀ ਹੈ, ਕਿੱਥੇ ਕੀ ਕਰਨੀ ਹੈ, ਉਹ ਸਾਰਾ ਕੁਝ ਕਰ ਦਿੰਦਾ।
ਤੁਹਾਡੇ ਅਕੋਰਡਿੰਗ ਉਹ ਵਧੀਆ ਚੀਜ਼ ਆ?
ਦੇਖੋ, ਵਧੀਆ ਹੈ, ਮੈਂ ਕਹਿੰਦਾ CID ਵਧੀਆ ਹੈ, ਕਿਉਂਕਿ ਜ਼ਿਮੀਂਦਾਰ ਕਿਉਂ ਨਹੀਂ ਕਰਦੇ, ਉਹਦਾ ਰੀਜ਼ਨ ਹੈ।
ਕਿਉਂਕਿ ਆਪਣੇ ਜ਼ਿਮੀਂਦਾਰ ਨਹੀਂ ਨਾ ਪਸੰਦ ਕਰ ਰਹੇ।
ਹਾਂ। ਠੀਕ ਹੈ, ਦੇਖੋ, ਅੱਜ ਦੀ ਡੇਟ ਵਿੱਚ ਤੁਸੀਂ CID ਦੀ ਪਾਵਰ ਦੇਖੋਗੇ, ਇਹਨਾਂ ਨਾਲੋਂ ਜ਼ਿਆਦਾ ਹੈ। ਇਹਨਾਂ ਨਾਲੋਂ ਜ਼ਿਆਦਾ ਹੈ। ਕਿਉਂਕਿ ਉਹਦੀ ਸੈਂਸ, ਫਾਰਮ ਟਰੈਕ ਦੀ ਲਿਫਟ ਕਿਉਂ ਜ਼ਿਆਦਾ ਵਧੀਆ ਹੈ? ਕਿਉਂਕਿ ਉਹਦੀ ਸੈਂਸਿੰਗ ਬਹੁਤ ਫਾਸਟ ਹੈ, ਝੱਟ ਹੀ ਸਮਝ ਲੈਂਦਾ। ਦੂਸਰਾ ਟਰੈਕਟਰ ਨਹੀਂ ਸਮਝਦਾ, ਹੈ ਨਾ? ਸੇਮ ਉਹਦੇ 'ਚ ਆ, ਉਹਦੇ 'ਚ ਜਿਹੜਾ ਕੰਪਿਊਟਰਾਈਜ਼ ਸਿਸਟਮ ਹੈ, ਉਹ ਬਹੁਤ ਐਡਵਾਂਸ ਆ, ਬਹੁਤ ਮਾਈਕਰੋ ਸੈਕਿੰਡ 'ਚ ਕਰ ਲੈਂਦਾ। ਹੁਣ ਦੇਖੋ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ATM 'ਚੋਂ ਪੈਸੇ ਕਢਾਉਂਦੇ ਆ, ਠੀਕ ਹੈ, ATM ਪਾਇਆ ਤੁਸੀਂ ਤੁਹਾਡਾ PNB ਦਾ, ਪੈਸੇ ਤੁਹਾਡੇ PNB 'ਚ ਪਏ ਆ, ਤੁਸੀਂ ਕਾਰਡ ਪਾਇਆ, ਠੀਕ ਹੈ, ਆਪਣਾ ਪਿੰਨ ਪਾਇਆ, ਠੀਕ ਹੈ, ਉਹ HDFC bank ਕਿੰਨੀ ਸੈਕਿੰਡਾਂ ਦੇ ਵਿੱਚ ਹੀ ਸੈਂਸ ਕਰ ਲੈਂਦਾ ਵੀ ਇਹ ਬੰਦੇ ਦੇ ਪੈਸੇ ਉੱਥੇ ਹੈਗੇ ਕਿ ਨਹੀਂ ਹੈਗੇ।
ਹੈਗੇ ਕਿ ਨਹੀਂ ਹੈਗੇ।
ਠੀਕ ਹੈ, ਬਹੁਤ ਫਾਸਟ ਹੋ ਗਿਆ ਨਾ, ਕਿ ਸੋਚ ਹੀ ਨਹੀਂ ਸਕਦੇ ਯਾਰ, ਹੈ ਨਾ? ਠੀਕ ਹੈ, ਸੇਮ ਇਹਦੇ ਨਾਲ ਫਾਸਟ ਹੈ, ਬਹੁਤ ਜਲਦੀ ਸੈਂਸ ਕਰ ਲੈਂਦਾ, ਐਕੂਰੇਸੀ ਹੈ ਵੀ 16 ਤੇ ਟਾਈਮਿੰਗ ਦੇਣੀ ਹੈ ਤਾਂ ਦੇਣਾ ਹੀ ਹੈ ਤੇਲ, 18 ਤੇ ਦੇਣੀ ਹੈ, ਦੇਣੀ ਹੈ, ਹੈ ਨਾ? ਸੋ ਇਸ ਕਰਕੇ CID ਬਹੁਤ ਐਡਵਾਂਸ ਆ ਔਰ ਬਹੁਤ ਵਧੀਆ ਹੈ। ਹੁਣ ਆ ਜਾਓ ਪ੍ਰੋਬਲਮ ਤੇ।
ਪ੍ਰੋਬਲਮ ਕੀ ਹੈ ਇਹਦੇ 'ਚ? ਇੱਕ ਤਾਂ ਕੀ ਹੈ, ਜਿਹੜਾ ਸਾਡਾ ਟਰੈਕਟਰ ਹੈ ਨਾ, ਇਹ ਪਾਣੀ 'ਚ ਬਹੁਤ ਚੱਲਦਾ ਡੁਬੋ ਕੇ।
ਹਾਂ।
ਉਹ ਸਾਰੇ ਸੈਂਸਰ ਹੈ। ਸੈਂਸਰਾਂ ਦੇ ਉੱਤੇ ਪਾਣੀ ਨਾਲ, ਦੇਖੋ ਕੋਈ ਵੀ ਚੀਜ਼ ਆ, ਪਾਣੀ ਪਾਓਗੇ ਤਾਂ ਉਹਦੇ ਤੇ, ਚਲੋ ਐਨੀ ਉਹ ਕੰਪਨੀਆਂ ਉਸ ਤੇ ਲੈਵਲ ਤੇ ਕੰਮ ਕਰ ਰਹੀਆਂ ਵੀ ਅਸੀਂ ਉਹ ਆਪਣੇ ਕੀ ਬੋਲਦੇ ਵਾਟਰ ਸੀਲ ਕਰਤਾ, ਉਹਦੇ ਤੇ ਕਰੋਜ਼ਨ ਨਹੀਂ ਆਏਗਾ, ਕਾਰਬਨ ਨਹੀਂ ਆਏਗੀ। ਸੋ ਇੱਕ ਤਾਂ ਜਦੋਂ ਪਾਣੀ ਚ ਆਉਂਦਾ, ਉੱਥੇ ਥੋੜੇ ਜਿਹੇ ਲੋਕਾਂ ਨੂੰ ਡਰ ਹੁੰਦੇ ਆ।
ਹੁੰਦੀ ਹੈ।
ਦੂਸਰਾ ਵੀ ਇਹਨੂੰ ਨਾ ਠੀਕ ਕਰਨ ਵਾਲੇ ਹਜੇ ਤੱਕ ਮਾਰਕੀਟ ਦੇ ਵਿੱਚ ਲੋਕ ਨਹੀਂ ਹੈਗੇ।
ਮਕੈਨਿਕ, ਹਾਂ।
ਇਹਦੇ 'ਚ ਨਾ ਪ੍ਰੋਬਲਮ ਕੀ ਹੈ, ਭੇਤ ਬਹੁਤ ਹੈ।
ਹੂੰ
ਮੰਨ ਲਓ ਇਹਦੀ ਕੋਈ ਥਿੰਮਲ ਹੀ ਲੱਥੀ ਹੋਏ, ਠੀਕ ਹੈ, ਇਹਨੇ ਸਟਾਰਟ ਨਹੀਂ ਹੋਣਾ।
ਹੂੰ
ਉਹ ਹੋ ਸਕਦਾ ਥਿੰਮਲ ਮਾੜੀ ਜਿਹੀ ਲਾ ਦੇ, ਮੁੜ ਕੇ ਉਹਦਾ ਹੀ ਘੁਮਾ ਫਿਰਾ ਕੇ ਕਰ ਦੂਗਾ ਵੀ ਰੁਪਿਆ ਦੇ ਦਿਓ 10,000, ਉਹ ਤੁਹਾਨੂੰ ਪਤਾ ਹੀ ਕੁਛ ਨਹੀਂ
ਪਹਿਲਾਂ ਪਹਿਲਾਂ ਚੱਲਣਗੇ ਕੰਮ।
ਹੈ ਨਾ। ਸੋ ਇਹ ਹਜੇ ਆ, ਜਦੋਂ ਤੁਹਾਡੇ ਮਾਰਕੀਟ ਦੇ ਵਿੱਚ ਟਰੈਕਟਰ ਹੋ ਗਏ, ਇਹਨੂੰ ਠੀਕ ਕਰਨ ਵਾਲੇ ਜ਼ਿਆਦਾ ਹੋ ਗਏ, ਫਿਰ ਕੋਈ ਦਿੱਕਤ ਨਹੀਂ। ਇੱਕ ਲੋਕਾਂ ਨੂੰ ਇਹ ਡਰ ਹੁੰਦਾ ਵੀ ਇਹ ਖਰਾ,
ਅੱਧੇ ਕੁ ਤਾਂ ਮਕੈਨਿਕ ਜੋ ਜ਼ਿਮੀਂਦਾਰ ਵੀਰ ਬਣ ਜਾਂਦੇ ਆ, ਪਰ ਹੱਲੇ ਇਹਦੇ ਨਹੀਂ ਬਣੇ, CRD ਦੇ ਨਹੀਂ ਬਣੇ।
ਦੇਖੋ ਉਹ ਉਦੋਂ ਡਿਮਾਂਡ ਵਰਸਸ ਉਹ ਹੈ ਨਾ, ਜਦੋਂ ਇਹਦੀ ਮਾਰਕੀਟ 'ਚ ਦੇਖੋ ਹੁਣ ਅੱਜ ਮਿਸਤਰੀ ਕੰਮ ਸਿੱਖ ਲੈਣਗੇ, ਅਜੇ ਟਰੈਕਟਰ ਹੀ ਘੱਟ ਆ, ਭੁੱਖੇ ਥੋੜਾ ਮਰਨਾ ਉਹਨਾਂ ਨੇ। ਇਹਦੀ ਜਿਹੜੀ ਮਸ਼ੀਨਰੀ ਆ ਬਹੁਤ ਮਹਿੰਗੀ ਹੈ, ਜਿਹਦੇ ਤੇ ਟੈਸਟ ਬੈਂਚ ਹੈ, ਹੈ ਨਾ।
ਹੂੰ ਹੂੰ CRD ਦੀ ਜਿਹੜੀ ਮਤਲਬ ਰਿਪੇਅਰ ਆ, ਜਿਵੇਂ ਇਹਨਾਂ ਨਾਲੋਂ ਘੱਟ ਹੋਇਆ ਕਰੇਗੀ ਤੁਹਾਡੇ ਅਕੋਰਡਿੰਗ ਕਿ ਨਹੀਂ, ਕਿ ਸੇਮ ਜੀ ਹੋਊ?
ਦੇਖੋ ਇੰਜਨ ਤਾਂ ਕੁਝ ਵੀ ਨਹੀਂ, ਜੋ ਇੰਜਨ ਪਿਸਟਨ ਉਹੀ ਉਹੀ ਉਹਦੇ ਬਸ ਪੰਪ ਹੀ ਹੈ ਨਾ। CRD ਦਾ ਇੰਜਨ ਤਾਂ ਕਾਮਨ ਹੀ ਹੈ ਨਾ, ਉਹਦਾ ਕੁਛ ਲਾ ਕੇ ਤੁਸੀਂ ਮੈਨੂਅਲ ਪੰਪ ਲਾ ਲਓ, ਨਾਰਮਲ ਇੰਜਨ ਬਣ ਗਿਆ।
ਬਾਕੀ ਸਭ ਕੋ ਲਿਫਟ ਕਲੱਚ ਸਭ।
ਬਸ CRD ਕੀ ਹੈ, ਉਹ ਤੇ ਉਹਦੇ ਬਸ ਉਹਦਾ ਜਿਹੜਾ ਤੁਹਾਡਾ ਫਿਊਲ ਇੰਜੈਕਸ਼ਨ ਪੰਪ ਹੈ, ਉਹ ਸਾਰਾ ਕੰਪਿਊਟਰ ਇਨਵੋਲਵ ਹੈ। ਬਾਕੀ ਇੰਜਨ ਤੇ ਤਾਂ CRD ਬਾਰੇ ਕੁਝ ਵੀ ਕਾਮਨ ਹੁੰਦੇ ਨਾ, ਉਹੀ ਪਿਸਟਨ ਆ, ਸਾਰਾ ਕੁਝ ਆ, ਤੁਸੀਂ ਉਹਨੂੰ ਪੱਟ ਕੇ ਦੂਸਰਾ ਲਾ ਦਿਓ ਮਕੈਨੀਕਲ ਹੈ ਨਾ, ਉਹਦੇ ਚੋਂ।
ਇਲੈਕਟ੍ਰੋਨਿਕ ਹੋ ਗਿਆ। ਇੱਕ ਚੀਜ਼ ਮੈਨੂੰ ਉਹ ਵੀ ਦੱਸੋ, ਅੱਡ ਅੱਡ ਟਰੈਕਟਰਾਂ ਦੇ ਵਿੱਚ ਏਅਰ ਕਲੀਨਰ, ਇਹਦੀ ਥਿਊਰੀ ਸਮਝਾਓ ਮੈਨੂੰ।
ਇਹ ਤਾਂ ਟੁੱਟ ਗਿਆ ਕੱਲ ਦਾ ਕੱਪੜਾ ਬੰਨਿਆ, ਹਨੇਰੀ ਨਾਲ ਕੁਝ ਪੈ ਗਿਆ ਹੈਗਾ, ਹੈ ਨਾ।
ਨਹੀਂ, ਤੁਸੀਂ ਤਾਂ ਚੱਲ ਬੰਨਿਆ ਸੁੱਕਾ ਤੇ ਪਾ ਤੇਲ ਵਾਲਾ।
ਦੇਖੋ ਸੁੱਕਾ।